ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਘਟਨਾ ਇੱਥੇ ਹੋਈ ਆ ਪਿੰਡ ਅਜਨੋਹਾ, ਤੇ ਜੋ ਕੋਟਕਪੂਰੇ ਤੋਂ ਗੜ੍ਹਸ਼ੰਕਰ ਔਰ ਆਦਮਪੁਰ ਨੂੰ ਜਾ ਰਿਹਾ ਰੋਡ ਆ, ਉਹਦੇ ਤੇ ਇੱਕ ਸਿਲੰਡਰਾਂ ਦਾ ਭਰਿਆ ਟਰੱਕ ਡਿੱਗ ਪਿਆ ਵਾ। ਆਹ ਦਿਖਾ ਲਓ ਜੀ, ਪਹਿਲਾਂ ਸਿਲੰਡਰਾਂ ਦਾ ਟਰੱਕ ਭਰਿਆ। ਆਏ ਦਿਨ ਇੱਥੇ ਕੁਛ ਨਾ ਕੁਛ ਡਿੱਗਦਾ ਹੀ ਰਹਿੰਦਾ। ਨਾ ਸਰਕਾਰ ਰੇਲਿੰਗ ਲਾਉਂਦੀ ਆ, ਇਹ ਨਾ ਸਰਕਾਰ ਇੱਥੇ ਕੋਈ ਮਿੱਟੀ ਦਾ ਡੋਲਾ ਲਾਉਂਦਾ, ਨਾ ਕੋਈ ਲੋਹੇ ਦਾ ਲਾਉਂਦਾ। ਇਹ ਆਮ ਜਨਤਾ ਦਾ ਕਹਿਣਾ ਕਿ ਲੀ- ਲੀਡਰ ਵੀ ਅੱਜ ਕੱਲ੍ਹ ਵੋਟਾਂ ਦੇ ਭੁੱਖੇ ਹੋ ਗਏ ਆ, ਆਪਣੀਆਂ ਵੋਟਾਂ ਦੀ ਭੁੱਖ ਲੂਟ ਕੋਲ। ਜਿਹੜਾ ਕੋਈ ਮੰਤਰੀ ਸੰਤਰੀ ਬਣ ਗਿਆ, ਕੋਈ ਪੁੱਛਦਾ ਨਹੀਂ ਮੁੜ ਕੇ। ਇਹ ਬਾਰ-ਬਾਰ ਇੱਥੇ ਹਰ ਹਫਤੇ, ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ, ਜਾਨੀ ਮਾਲੀ ਨੁਕਸਾਨ ਹੁੰਦਾ। ਜਿਸ ਔਰਤ ਦਾ ਬੰਦਾ ਮਰ ਜਾਂਦਾ, ਉਹਨੂੰ ਪੁੱਛ ਕੇ ਦੇਖੋ ਕਿ ਘਰ ਦਾ ਗੁਜ਼ਾਰਾ ਕਿੱਦਾਂ ਕਰਨਾ ਹੁੰਦਾ। ਤੇ ਜਿਹੜੇ ਏਸੀ ਰੂਮਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਕੀ ਪਤਾ ਗਰੀਬੀ ਦੀ ਹਾਲਤ ਵਿੱਚ ਕਿੱਦਾਂ ਤੇ ਟਾਈਮ ਪਾਸ ਕਰਨਾ ਹੁੰਦਾ ਵਾ। ਸੋ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਬਦਲਾਅ ਵਾਲੀ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਕਿਉਂ ਨਹੀਂ ਇੱਥੇ ਰੇ- ਰੇਲਿੰਗ ਲਾਈ ਜਾਂਦੀ, ਕਿਉਂ ਨਹੀਂ ਡੋਲਾ ਬੰਨਿਆ ਜਾਂਦਾ? ਅਸੀਂ ਬਾਰ-ਬਾਰ ਮ- ਸਰਕਾਰ ਦੇ ਵੀਡੀਓ ਪਤਾ ਨਹੀਂ ਕਿੰਨੀਆਂ ਕੁ ਪਾ ਚੁੱਕੇ ਆ, ਇਹ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਉਹ ਬਦਲਾਅ ਯਾਰ ਤੁਸੀਂ ਸਵਾਹ ਦਾ ਕਰਨਾ, ਜਦ ਦੁਨੀਆ ਹੀ ਮਰ ਗਈ। ਇਹ ਦੁਨੀਆ ਨੂੰ ਬਚਾਓ, ਆ ਕੇ ਦੇਖੋ ਤਾਂ ਸਹੀ। ਇਹ ਗਰਾਊਂਡ ਦੇ ਨਾਲ ਜੁੜੋ, ਏਸੀ ਰੂਮਾਂ ਦੇ ਨਾਲ ਨਾ ਜੁੜੋ। ਇਹ ਜੇ ਤੁਸੀਂ ਦੁਬਾਰਾ ਸ- ਅ, ਆਉਣਾ ਚਾਹੁੰਦੇ ਆ, ਪਰ ਤੁਹਾਡੀ ਹੁਣ ਆਸ ਜਿਹੜੀ ਹੈ ਖਤਮ ਹੋ ਗਈ ਆ। ਤੁਸੀਂ ਜਨਤਾ ਦੀਆਂ ਅ, ਆਸਾਂ ਤੇ ਪੂਰੇ ਨਹੀਂ ਉਤਰੇ। ਆਹ ਯਾਰ ਕੋਈ ਹਾਲ ਆ ਤੁਹਾਡਾ? ਆਹ ਦਿਖਾ ਲਓ ਜੀ, ਆਹ ਦੇਖੋ ਤੇ ਇਹ ਆਹ ਨਹਿਰ ਇਹ ਤੋਂ ਵੀ ਅਜੇ ਦੋ ਫੁੱਟ ਨੀਵੀਂ ਆ। ਆਹ ਮੇਰੇ ਤੇ ਕੈਮਰਾ ਮਾਰੋ ਜੀ, ਆਹ ਦਿਖਾ ਲਓ ਕਿ ਆਹ ਹਾਲ ਹੈ ਤੇ ਦੁਨੀਆ ਬਚੇ ਕਿੱਦਾਂ? ਓਵਰਲੋਡ ਟਿੱਪਰ ਆਉਂਦੇ ਆ ਇੱਥੇ, ਕਿਸੇ ਅੱਧਿਆਂ ਦੇ ਨੰਬਰ ਨਹੀਂ ਹੁੰਦੇ। ਉਹ ਮੇਨ ਰੋਡਾਂ ਤੇ ਜਾਂਦੇ ਨਹੀਂ, ਆਪਣਾ ਟੂਲ ਟੈਕਸ ਬਚਾਉਣ ਮਾਰੇ ਇੱਧਰ ਆ ਜਾਂਦੇ ਆ। ਇਹ ਰੋਡ ਨਵਾਂ ਬਣਿਆ, ਇਹ ਵੀ ਟੁੱਟ ਜਾਣਾ ਥੋੜੇ ਤੇ ਚਿਰ ਦੇ ਵਿੱਚ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਜਲਦੀ ਤੇ ਰੇਲਿੰਗ ਲਾਈ ਜਾਵੇ, ਸਾਡੇ ਵੱਲੋਂ ਲੋਹੇ ਦੀ ਲਾਈ ਜਾਵੇ, ਸਾਡੇ ਵੱਲੋਂ ਮਿੱਟੀ ਦੀ ਲਾਈ ਜਾਵੇ, ਇਹ ਲੱਗਣੀ ਚਾਹੀਦੀ ਆ। ਤੇ ਆਓ ਮੈਂ ਤੁਹਾਨੂੰ ਬਾਕੀ ਹੋਰ ਲਾਈਵ ਤਸਵੀਰਾਂ ਦਿਖਾਵਾਂ। ਇਹ ਤੁਸੀਂ ਦੇਖ ਰਹੇ ਆ ਬਿਸਤ ਦੁਆਬਾ ਨਹਿਰ ਦੇ ਵਿੱਚ ਐਚ ਪੀ ਗੈਸ ਵਾਲਾ ਅ, ਟਰੱਕ ਡਿੱਗ ਪਿਆ। ਤੇ ਹੁਣ ਕੁਛ ਵਿੱਚ ਹੋਰ ਕੋਈ ਦਿਸਦਾ ਨਹੀਂ ਕਿ ਡਰਾਈਵਰ ਦਾ ਕਿਵੇਂ ਲੱਗਦਾ ਤਾਂ ਹੈ ਡਰਾਈਵਰ ਦਾ ਬਚਾਅ ਹੋ ਗਿਆ ਹੋਵੇਗਾ। ਉਹ ਉੱਪਰਲਾ ਸ਼ੀਸ਼ਾ ਟੁੱਟਿਆ ਵਾ। ਅਸੀਂ ਤਾਂ ਬਾਰ-ਬਾਰ ਦੁਹਾਈ ਪੈ ਪੈ ਕੇ ਥੱਕ ਗਏ ਕਿ ਨਹਿਰ ਦੇ ਨਾਲ ਰੇਲਿੰਗ ਲੱਗਣੀ ਚਾਹੀਦੀ ਹੈ ਜਾਂ ਮਿੱਟੀ ਲੱਗਣੀ ਚਾਹੀਦੀ ਜਾਂ ਲੋਹਾ ਲੱਗਣਾ ਚਾਹੀਦਾ। ਇਹ ਇਹ ਗੁੰਗੀ ਬੋਲੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਹੁਣ ਲੀਡਰ ਨੱਠਿਆਂ ਨੇ ਆਉਣਾ ਜਾਂ ਹੋਰ ਕਿਸੇ ਨੇ ਆਉਣਾ, ਜਾਂ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ ਵਾ। ਅਹ ਮੈਂ ਤੁਹਾਨੂੰ ਨੰਬਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜੀ। ਤੇ ਇਹਦਾ ਨੰਬਰ ਹੈਗਾ P B zero eight P B zero eight B P ਅਠੱਤੀ ਨੱਬੇ ਇਹ ਗੱਡੀ ਦਾ ਨੰਬਰ ਵਾ। ਆਓ ਮੈਂ ਇਹ ਦਿਖਾਲਦਾ ਕਿ ਇਹ ਡਿੱਗੀ ਕਿੱਦਾਂ ਵਾ। ਇਹ ਇੱਥੋਂ ਚੜੀ ਆ ਜੀ। ਆ ਤੁਸੀਂ ਚਿੱਟੀ ਪੱਟੀ ਦੇਖਦੇ ਆ, ਇਹ ਖੱਬੇ ਪਾਸੇ ਆ ਗਈ ਆ। ਆ ਨਹਿਰ ਦੇ ਬਿਲਕੁਲ, ਬਿਸਤ ਦੁਆਬਾ ਨਹਿਰ ਦੇ ਆ ਬਿਲਕੁਲ ਕੰਢੇ ਦੇ ਬਰਾਬਰ ਆ ਗਈ ਆ। ਆ ਇੱਕ ਪੱਥਰ ਪਿਆ, ਇਹਦੇ ਨਾਲ ਰੁਕ ਗਈ ਆ। ਆ ਫੇਰ ਵੀ ਹੋ ਸਕਦਾ ਗੱਡੀ ਸਪੀਡ ਵਿੱਚ ਵੀ ਹੋ ਸਕਦੀ ਆ। ਦੇਖੀ ਜਾ ਤੁਸੀਂ, ਆ ਜਾਂਦੀ ਜਾਂਦੀ ਇੱਥੋਂ ਫਿਰ ਗੱਡੀ ਦੇ ਵਿੱਚ ਆ ਚਿੱਟੀ ਪੱਟੀ ਆ, ਆ ਨਾਲੇ ਟੋਆ ਪੱਟ, ਇੱਥੋਂ ਗੱਡੀ ਵਿੱਚ ਜਾ ਡਿੱਗਦੀ ਆ। ਅਸੀਂ ਤਾਂ ਕਹਿ ਕਹਿ ਥੱਕ ਗਏ, ਕਿਤੇ ਰੋਲਿੰਗ ਲੱਗਣੀ ਜੇ ਮਿੱਟੀ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਆਪਣਾ ਜੀ?
ਯੁੱਧਵੀਰ ਸਿੰਘ ਅੰਕਲ ਜੀ।
ਕਿਹੜਾ ਪਿੰਡ ਹੈ ਜੀ?
ਅਜਨੋਹਾ ਅੰਕਲ ਜੀ।
ਇਹ ਇਹ ਸਰਕਾਰ ਤੋਂ ਕੋਈ ਮੰਗ ਕਰਦੇ ਆ ਜਿੱਦਾਂ ਐਕਸੀਡੈਂਟ ਹੁੰਦੇ ਆ?
ਹਾਂਜੀ ਹਾਂਜੀ ਅੰਕਲ ਜੀ, ਆ ਨਾਲ ਰੇਲਿੰਗ ਲੱਗਣੀ ਚਾਹੀਦੀ ਆ ਸਾਰੇ ਇਹਨਾਂ ਨੇ।
ਹਾਂ, ਜਿਵੇਂ ਆ ਲੋਹਾ ਲੱਗਾ ਜਾਂ ਲੋਹਾ ਲੱਗ ਜਾਂ ਮਿੱਟੀ ਲੱਗ ਜਾਵੇ।
ਹਾਂਜੀ ਹਾਂਜੀ।
ਹਾਂਜੀ, ਆਪ ਵੀ ਕਰਦੇ ਕੋਈ?
ਹਾਂਜੀ, ਆ ਲੱਗਣੇ ਚਾਹੀਦੇ ਆ ਸਾਈਡਾਂ ਤੇ, ਐਕਸੀਡੈਂਟ ਬਹੁਤ ਹੁੰਦੇ ਆ।
ਥੋੜੇ
ਠੀਕ ਹੈ ਜੀ।
ਗੱਡੀਆਂ ਰੁੜੀਆਂ ਜੀ ਅੱਜ।
ਦਿਨ ਦਸ ਪੰਦਰਾਂ ਦਿਨ ਪਹਿਲਾਂ ਵੀ ਜੀ ਗੱਡੀ ਡਿੱਗੀ ਸੀ ਇੱਕ।
ਅੱਛਾ ਜੀ,
ਹਾਂਜੀ ਹਾਂਜੀ, ਅੱਜ ਫੇਰ ਟਰੱਕ ਡਿੱਗ ਗਿਆ।
ਠੀਕ ਹੈ ਜੀ।
ਲੱਗਣੀ ਚਾਹੀਦੀ ਜੀ ਇੱਥੇ।
ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਸੁਖਪ੍ਰੀਤ ਸਿੰਘ ਜੀ।
ਇਹ ਕਿੱਥੋਂ ਆਏ ਜੀ ਆਪਾਂ?
ਅਸੀਂ ਉਹ ਪਾਂਸਟਾ ਪਿੰਡ ਹੈ ਮੇਰਾ।
ਅੱਛਾ ਜੀ।
ਹਾਂਜੀ।
ਇਹ ਜਿੱਦਾਂ ਸੜਕ ਤੇ ਕੋਈ ਰੋਕਣੀ ਟੋਕਣੀ, ਸੜਕ ਉੱਚੀ ਆ, ਨਹਿਰ ਨੀਵੀਂ, ਆਏ ਦਿਨ ਗੱਡੀਆਂ ਡਿੱਗਦੀਆਂ ਰਹਿੰਦੀਆਂ, ਸਰਕਾਰ ਤੋਂ ਕੀ ਮੰਗ ਕਰਦੇ ਆ ਜੀ?
ਸਰਕਾਰ ਤੋਂ ਇਹ ਮੰਗ ਕਰਦੇ ਜੀ, ਇੱਥੇ ਮਿੱਟੀ ਲੱਗਣੀ ਚਾਹੀਦੀ ਆ, ਗ- ਰੇਲਿੰਗ ਲੱਗਣੀ ਚਾਹੀਦੀ, ਨਾਲ ਸੇਫਟੀ ਹੋਣੀ ਚਾਹੀਦੀ ਆ। ਆਏ ਦਿਨ ਕੋਈ ਨਾ ਕੋਈ ਗੱਡੀ ਵਿੱਚ ਡਿੱਗੀ ਰਹਿੰਦੀ ਆ।
ਠੀਕ ਠੀਕ ਹੈ, thank you.
ਹਾਂਜੀ।
ਸਰਦਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇਹ ਆਪਣਾ ਕੀ ਨਾਂ ਜੀ?
ਮੇਰਾ ਡਾਕਟਰ ਜਸਵੀਰ ਸਿੰਘ ਅਜਨੋਹਾ ਜੀ।
ਇਹ ਇਹ ਕੋਈ ਸਰਕਾਰ ਤੋਂ ਮੰਗ ਕਰਦੇ ਆ ਜੀ, ਆਏ ਦਿਨ ਗੱਡੀਆਂ ਡਿੱਗਦੀਆਂ ਹੀ ਰਹਿੰਦੀਆਂ ਇੱਥੇ ਨਹਿਰ ਦੇ ਵਿੱਚ।
ਇਹ ਦੇਖੋ ਜੀ, ਪਹਿਲਾਂ ਇੱਕ ਥਾਰ ਡਿੱਗੀ ਸੀ ਪਾਂਸਟੇ ਲਾਗੇ, ਉਸ ਤੋਂ ਬਾਅਦ ਹੋਰ ਵੀ ਕਿੰਨੇ ਹਾਦਸੇ ਹੋਏ ਆ।
ਹਾਂਜੀ ਹਾਂਜੀ ਹਾਂਜੀ,
ਵਾਰ-ਵਾਰ ਗਵਰਨਮੈਂਟ ਤੋਂ ਮੰਗ ਕਰ ਰਿਹਾ, ਪਰ ਹਜੇ ਤੱਕ ਰੇਲਿੰਗ ਨਹੀਂ ਲੱਗ ਰਹੀ।
ਠੀਕ ਹੈ ਜੀ।
ਬਹੁਤ ਨੁਕਸਾਨ ਸਾਡਾ ਡੇਲੀ ਦਾ ਹੋ ਰਿਹਾ ਆ। ਇੱਧਰ ਨੂੰ ਆਉਣ ਨੂੰ ਲੋਕਾਂ ਦਾ ਮਨ ਨਹੀਂ ਕਰ ਰਿਹਾ ਜਿਸ ਹਿਸਾਬ ਹੋ ਰਿਹਾ ਹੈ ਨਾ।
ਹਾਂਜੀ, ਠੀਕ ਹੈ ਜੀ।
ਤੇ ਗਵਰਨਮੈਂਟ ਪਤਾ ਨਹੀਂ ਕਿਉਂ ਉਹਨੂੰ ਧਿਆਨ ਇਸ ਪਾਸੇ ਦੇ ਰਹੀ। ਅਸੀਂ ਤਾਂ
ਲੋਕਲ ਐਮਐਲਏ ਐਮਪੀ ਨੂੰ ਕੁਝ ਕਹਿਣਾ ਚਾਹੁੰਦੇ ਆ?
ਉਹਨਾਂ ਨੂੰ ਇਹ ਤਾਂ ਡੇਲੀ ਉਹ ਵੀ ਇੱਥੇ ਲੰਘਦੇ ਆ, ਇਹਨਾਂ ਤੇ ਜਾ ਰਹੇ ਆ, ਪਰ ਉਹਨਾਂ ਨੂੰ ਵੀ ਚਾਹੀਦਾ ਨਾ ਇਹ ਚੀਜ਼ ਕਰਨਾ।
ਠੀਕ, ਹਾਂਜੀ,
ਹਾਂਜੀ, ਇਸ ਵੱਲ ਧਿਆਨ ਨਹੀਂ ਦੇ ਰਹੇ ਕੋਈ ਵੀ।
ਠੀਕ ਹੈ, thank you. ਹਾਂਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜੌਨਸਨ ਜੀ, ਮੈਂ ਖੈੜ ਅਛਰਵਾਲ ਤੋਂ ਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ? ਅੱਛਾ, ਕੋਈ ਸਰਕਾਰ ਤੋਂ ਮੰਗ ਕਰਦੇ ਜੀ?
ਮੰਗ ਇਹ ਜੀ ਰੇਲਿੰਗ, ਅਸੀਂ ਕਹਿੰਦੇ ਜੀ ਰੇਲਿੰਗ ਦਾ ਕੰਮ ਹੋਏ ਵੀ ਵਧੀਆ ਗੱਲ ਹੈ ਜੀ।
ਠੀਕ ਹੈ, thank you.
ਥੋੜੇ ਦਿਨ ਪਹਿਲਾਂ ਐਕਟਿਵਾ ਡਿੱਗੀ ਹੈ ਜੀ, ਪਿੱਛੇ ਗੜ੍ਹਸ਼ੰਕਰ ਕੋ ਆਲਟੋ ਡਿੱਗੀ ਦੋ ਦਿਨ ਪਹਿਲਾਂ, ਥੋੜੇ ਦਿਨ ਪਹਿਲਾਂ ਥਾਰ ਡਿੱਗੀ ਹੈ, ਹੁਣ ਸੈਂਟਰ ਨਾਲ ਭਰੀ ਗੱਡੀ ਡਿੱਗ ਗਈ ਹੈ ਜੀ।
ਹਾਂਜੀ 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 ਹਾਂਜੀ,
ਡਰਾਈਵਰ ਦਾ ਬਚਾਅ ਹੋ ਗਿਆ, ਫਿਰ ਵੀ ਬਹੁਤ ਧੰਨਵਾਦ ਹੈ ਜੀ ਮਾਲਕ ਦਾ। ਦੇਖੋ ਜੀ, ਦਿਨ ਪਰ ਦਿਨ ਨੁਕਸਾਨ ਹੋ ਰਿਹਾ ਹੈ।
ਠੀਕ ਹੈ, ਧੰਨਵਾਦ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਰਜਿੰਦਰ ਕੁਮਾਰ ਜੀ।
ਇਹ ਕੋਈ ਸਰਕਾਰ ਤੋਂ ਮੰਗ ਕਰਦੇ ਆ? ਆਏ ਦਿਨ ਗੱਡੀਆਂ ਬਿਸਤ ਦੁਆਬਾ ਨਹਿਰ 'ਚ ਡਿੱਗੀਆਂ ਰਹਿੰਦੀਆਂ।
ਸਰਕਾਰ ਤੋਂ ਮੰਗ ਇਹੀ ਹੈ ਜੀ, ਇੱਥੇ ਹਰ ਵੇਲੇ ਵਾਕਾ ਗੱਡੀਆਂ ਡਿੱਗਦੀਆਂ, ਬੰਦਿਆਂ ਦੀਆਂ ਜਾਨਾਂ ਜਾਂਦੀਆਂ, ਇੱਥੇ ਸੇਫਟੀ ਹੈ ਨਹੀਂ ਕੋਈ ਨਹਿਰ ਦੇ ਆਲੇ ਦੁਆਲੇ।
ਠੀਕ ਹੈ ਜੀ,
ਕਿ ਕਿੰਨੇ ਬੰਦੇ ਇੱਥੇ ਮਰ ਗਏ ਅੱਜ ਤੱਕ ਇਹਦਾ ਕੋਈ ਗਿਣਤੀ ਨਹੀਂ ਹੈਗੀ।
ਠੀਕ ਹੈ ਜੀ,
ਕਿ ਸਰਕਾਰ ਨੂੰ ਚਾਹੀਦਾ ਇਹਦੀ ਆਲੇ ਦੁਆਲੇ ਸਾਰਾ ਜੋ ਵੀ ਇਹਦੀ ਪ੍ਰਬੰਧ ਕੀਤਾ ਜਾਣਾ ਚਾਹੀਦਾ, ਬੰਦਿਆਂ ਦੀ ਜਾਨ ਤਾਂ ਨਾ ਜਾਵੇ।
Thank you. Sat Sri ਅਕਾਲ ਜੀ, ਕੀ ਨਾਂ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਗੁਰਚਰਨ ਹੈ ਜੀ, ਅਜਨੋਹਾ ਜੀ।
ਇਹ ਕਿਹੜਾ ਪਿੰਡ ਹੈ ਜੀ?
ਇਹ ਕੀ ਸਰਕਾਰ ਤੋਂ ਮੰਗ ਕਰਦੇ ਤੁਸੀਂ? ਤਾਂ ਬਿਸਤ ਦੁਆਬਾ ਨਹਿਰ ਦੇ ਬਿਲਕੁਲ ਲਾਗੇ ਪਿੰਡ ਆ, ਆਏ ਦਿਨ ਐਕਸੀਡੈਂਟ ਹੁੰਦੇ ਰਹਿੰਦੇ ਆ। ਇਹ ਕੀ ਸਰਕਾਰ ਤੋਂ ਮੰਗ ਕਰਦੇ ਆ?
ਸਰਕਾਰਾਂ ਤੋਂ ਤਾਂ ਇਹੀ ਮੰਗ ਹੈ ਜੀ, ਜੇ ਆਪਾਂ ਜਿੱਦਾਂ ਮੰਨ ਲਓ ਆ ਬੈਰੀਅਰ ਲਾਏ ਤਾਂ ਪੂਰੇ ਲੱਗਣੇ ਚਾਹੀਦੇ, ਜਾਣੀ ਮੰਨ ਲਓ ਕੋਰਟ ਵੱਲੋਂ ਆਉਂਦਿਆਂ ਨੂੰ ਬੰਦੇ ਨੂੰ ਪੂਰਾ ਡਰ ਲੱਗਦਾ ਜੀ।
ਹਾਂਜੀ, ਠੀਕ ਹੈ, thank you. ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਹੈ ਜੀ।
ਇਹ ਕਿਹੜੇ ਪਿੰਡ ਤੋਂ ਜੀ?
ਈਸਪੁਰ ਤੋਂ ਜੀ।
ਇਹ ਕੀ ਸਰਕਾਰ ਤੋਂ ਮੰਗ ਕਰਦੇ ਰਹਿੰਦੇ ਆ? ਆਏ ਦਿਨ ਇੱਥੇ ਬਿਸਤ ਦੁਆਬਾ ਨਹਿਰ ਵਿੱਚ ਐਕਸੀਡੈਂਟ ਹੁੰਦੇ, ਗੱਡੀਆਂ ਵਿੱਚ ਡਿੱਗਦੀ ਰਹਿੰਦੀਆਂ, ਕੀ ਸਰਕਾਰ ਤੋਂ ਮੰਗ?
ਹਾਂਜੀ, ਇੱਥੇ ਸਰਕਾਰ ਨੂੰ ਇਹ ਅਪੀਲ ਕਰਦੇ ਆ ਵੀ ਇੱਥੇ ਸਾਡੇ ਸੜਕ ਉੱਚੀ ਹੋ ਗਈ ਉਹ ਸਾਡਾ ਰੋਡ ਬਣਨ ਨਾਲ, ਅਤੇ ਇੱਥੇ ਰੈਲਿੰਗ ਲੱਗਣੀ ਚਾਹੀਦੀ ਹੈ। ਜਿੱਦਾਂ ਹੁਣ ਇੱਥੇ ਗੱਡੀਆਂ ਕੋਈ ਨਾ ਕੋਈ ਡਿੱਗੀਆਂ ਰਹਿੰਦੀਆਂ, ਕਦੀ ਕੋਈ ਡਿੱਗ ਜਾਂਦੀ, ਕੋਈ ਕੋਈ ਡਿੱਗ ਜਾਂਦੀ ਆ।
ਹਾਂਜੀ, ਠੀਕ ਹੈ ਜੀ,
ਹਾਂ, ਰੋਡ ਛੋਟਾ ਆ ਕਰਕੇ ਐਕਸੀਡੈਂਟ ਹੁੰਦੇ ਰਹਿੰਦੇ ਇੱਥੇ।
ਠੀਕ ਹੈ, thank you ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਜੀ ਆਪਣਾ?
ਮਨਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ?
ਮਨ।